ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਛੱਬੀ ਮਾਰਚ। ਛੱਬੀ ਮਾਰਚ ਦਾ ਜਿਹੜਾ ਸਾਡਾ ਇਤਿਹਾਸ ਹੈ, ਉਹ ਪੰਜਾਬ ਦੀ ਆਜ਼ਾਦੀ ਦੇ ਨਾਲ ਸੰਬੰਧਿਤ ਇੱਕ ਮਸਲੇ ਦੇ ਨਾਲ ਜੁੜਿਆ ਹੋਇਆ ਹੈ, ਜਿਹਦੇ ਵਿੱਚ ਉੱਨੀ ਸੌ ਉਨੱਤੀ ਤੀਹ ਦੇ ਕਰੀਬ ਕਾਂਗਰਸ ਭਾਰਤ ਨੇ ਆਪਣੇ ਝੰਡੇ ਦੇ ਰੰਗਾਂ ਨੂੰ ਤਿਆਰ ਕਰ ਲਿਆ ਸੀ। ਜਿਹੜਾ ਉਹਨਾਂ ਦਾ ਸੀ ਕਿ ਝੰਡਾ ਕਿਸ ਤਰ੍ਹਾਂ ਬਣਾਉਣਾ, ਕਿਹੜੇ ਕਿਹੜੇ ਰੰਗ ਇਹਦੇ ਵਿੱਚ ਸ਼ਾਮਲ ਕਰਨੇ ਆ। ਉਹਦੇ ਵਿੱਚ ਜਿਹੜਾ ਸਿੱਖਾਂ ਦਾ ਰੰਗ ਸੀ, ਉਸ ਨੂੰ ਥੱਲੇ ਰੱਖ ਲਿਆ ਸੀ ਅਤੇ ਚਿੱਟਾ ਰੰਗ ਉੱਪਰ। ਇਸ ਦਾ ਸਿੱਖ ਆਗੂਆਂ ਨੇ ਵਿਰੋਧ ਕਰਿਆ ਸੀ। ਸਿੱਖ ਆਗੂਆਂ ਨੇ ਵਿਰੋਧ ਕਰਕੇ ਇਹ ਆਪਣਾ ਮੰਗ ਰੱਖੀ ਸੀ ਕਿ ਸਾਡਾ ਕੇਸਰੀ ਜਿਹੜਾ ਰੰਗ ਹੈ, ਉਹ ਸਭ ਤੋਂ ਉੱਪਰ ਹੋਵੇ ਝੰਡੇ ਦੇ ਵਿੱਚ। ਇਹ ਮਸਲਾ ਪੂਰਾ ਇੱਕ ਸਾਲ ਚੱਲਿਆ। ਜਦੋਂ ਗਾਂਧੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਸਿੱਖ ਇਸ ਗੱਲ ਦਾ ਵਿਰੋਧ ਕਰਦੇ ਨੇ, ਤਾਂ ਉਹਨਾਂ ਨੇ ਤੁਰੰਤ ਅੱਜ ਦੇ ਦਿਨ ਛੱਬੀ ਮਾਰਚ ਉੱਨੀ ਸੌ ਇਕੱਤੀ ਨੂੰ ਇੱਕ ਕਮੇਟੀ ਦਾ ਸੰਗਠਨ ਕੀਤਾ ਗਿਆ ਸੀ, ਜਿਹਦੇ ਵਿੱਚ ਸਿੱਖ ਆਗੂ ਸੀਗੇ। ਉਹਨਾਂ ਦੇ ਵਿੱਚ ਸਿੱਖਾਂ ਦਾ ਆਗੂ ਮਾਸਟਰ ਤਾਰਾ ਸਿੰਘ ਨੂੰ ਲਿਆ ਗਿਆ ਸੀ ਅਤੇ ਉਹ ਕਮੇਟੀ ਨੇ ਦੋ ਦਿਨ ਦੀ ਡਿਬੇਟ ਤੋਂ ਬਾਅਦ ਇਹ ਫੈਸਲਾ ਕਰ ਲਿਆ ਸੀ ਕਿ ਸਿੱਖਾਂ ਦਾ ਜਿਹੜਾ ਕੇਸਰੀ ਰੰਗ ਹੈ, ਉਹ ਤਿਰੰਗੇ ਝੰਡੇ ਦੇ ਵਿੱਚ ਸਭ ਤੋਂ ਉੱਪਰ ਹੋਵੇਗਾ। ਇਹ ਸਾਡੇ ਲਈ ਕੋਈ ਚੰਗੀ ਗੱਲ ਨਹੀਂ ਕਿ ਅਸੀਂ ਆਪਣਾ ਝੰਡੇ ਦਾ ਰੰਗ ਉੱਪਰ ਲਿਆਉਣ ਲਈ ਇੱਕ ਸਾਲ ਦਾ ਸੰਘਰਸ਼ ਕਰਿਆ, ਇਹ ਹਿੰਦੂਤਵ ਦੀਆਂ ਲੀਲੜੀਆਂ ਕੱਢੀਆਂ, ਪਰ ਉਸ ਸਮੇਂ ਦੇ ਸਿੱਖ ਆਗੂਆਂ ਨੇ ਆਪਣਾ ਸਿੱਖ ਰਾਜ ਨੂੰ ਭੁੱਲ ਕੇ ਹਿੰਦੂਆਂ ਦੇ ਨਾਲ ਰਲ ਕੇ ਆਪਣੇ ਝੰਡੇ ਦੇ ਰੰਗ ਨੂੰ ਉੱਪਰ ਲਿਆਉਣ ਲਈ ਵੀ ਲੜਾਈ ਕਰੀ। ਬਲਕਿ ਉਹਨਾਂ ਦੀ ਲੜਾਈ ਇਹ ਚਾਹੀਦੀ ਕਿ ਜੇ ਉਹ ਸਿੱਖ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਿੱਖ ਰਾਜ ਸੀ, ਸਾਨੂੰ ਉਹ ਮੁਕੰਮਲ ਰਾਜ ਚਾਹੀਦਾ। ਜਿੰਨਾ ਚਾਰ ਹਜ਼ਾਰ ਕਿਲੋਮੀਟਰ ਵਰਗ ਦਾ ਖਾਲਸਾ ਰਾਜ ਸੀ, ਉਸ ਦੀ ਪ੍ਰਾਪਤੀ ਦੇ ਲਈ ਲੜਨਾ ਚਾਹੀਦਾ ਸੀ। ਪਰ ਉਹ ਇਹ ਤਿਰੰਗੇ ਝੰਡੇ ਦੇ ਵਿੱਚ ਰੰਗ ਉੱਪਰ ਥੱਲੇ ਕਰਨ ਦੇ ਲਈ ਸਾਡੇ ਸਿੱਖ ਆਗੂ, ਛੋਟੀ ਸੋਚ ਦੇ ਮਾਲਕ ਲੜਦੇ ਰਹੇ। ਇਹ ਅੱਜ ਦਾ ਸਾਡਾ ਇਤਿਹਾਸ। ਅੱਜ ਦੇ ਦਿਨ ਹੀ ਸਰਦਾਰ ਪ੍ਰਗਟ ਸਿੰਘ ਤੇ ਕੁਲਵੰ ਕੁਲਵਿੰਦਰ ਸਿੰਘ ਦਾ ਨਕਲੀ ਮੁਕਾਬਲਾ ਕੀਤਾ ਗਿਆ ਸੀ ਛੱਬੀ ਮਾਰਚ ਉੱਨੀ ਸੌ ਛਿਆਸੀ ਨੂੰ। ਅਤੇ ਇਹ ਸਿੱਖ ਉਹ ਸੀ ਜਿਹੜੇ ਉੱਨੀ ਸੌ ਚੁਰਾਸੀ ਤੋਂ ਬਾਅਦ ਪੰਜਾਬ ਦੇ ਵਿੱਚ ਭਾਰਤ ਵਰਸ਼ ਨੇ ਘਾਤ ਲਾ ਲਾ ਕੇ ਸਿੱਖਾਂ ਨੂੰ ਸ਼ਹੀਦ ਕਰਨ ਦਾ ਤਹੱਈਆ ਕੀਤਾ ਹੋਇਆ ਸੀ। ਉੱਨੀ ਸੌ ਇਕਾਨਵੇਂ ਨੂੰ ਬੱਸਾ ਸਿੰਘ ਅਤੇ ਸੁਖਦੇਵ ਸਿੰਘ ਲਾਲੀ ਦਾ ਵੀ ਪੁਲਿਸ ਮੁਕਾਬਲਾ ਕੀਤਾ ਗਿਆ ਸੀ। ਇਹ ਉੱਨੀ ਸੌ ਇਕਾਨਵੇਂ ਦੀ ਗੱਲ ਹੈ, ਛੱਬੀ ਮਾਰਚ ਦੀ। ਅਤੇ ਇਹ ਸਾਡਾ ਅੱਜ ਦਾ ਸਿੱਖ ਇਤਿਹਾਸ ਸੀ, ਜਿਹੜਾ ਪੰਜਾਬ ਦੇ ਮਸਲਿਆਂ ਅਤੇ ਪੰਜਾਬ ਦੇ ਸਿੱਖ ਤਾਂ ਖਾਲ ਖਾਲਸਾ ਰਾਜ ਦੇ ਨਾਲ ਸੰਬੰਧਿਤ ਸੀ। ਵੀਰਾਂ ਨੂੰ ਇਤਿਹਾਸ ਵਧੀਆ ਲੱਗਿਆ, ਕੋਈ ਸੁਝਾਅ ਦੇਣਾ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਉਹਦੇ ਵਿੱਚ ਕੁਝ ਪੁੱਛਣਾ ਹੋਵੇ, ਕੁਝ ਦੱਸਣਾ ਹੋਵੇ, ਉਸ ਦੀ ਸਾਨੂੰ ਵੇਟ ਰਹਿੰਦੀ ਆ ਕਿ ਸਾਡੇ ਜਿਹੜੇ ਚੈਨਲ ਨੂੰ ਦੇਖਦੇ, ਸਿੱਖਦੇ ਆ, ਸੁਣਦੇ ਨੇ, ਉਹ ਸਾਡੇ ਨਾਲ ਗੱਲਬਾਤ ਕਰਨ। ਅਤੇ ਵੀਡੀਓ ਨੂੰ ਸ਼ੇਅਰ ਕਰ ਲਿਓ, ਚੈਨਲ ਨੂੰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।